ਬਾਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ।
ਬਾਈ ਗੱਲ ਕਰਦੇ ਆ ਇੱਕ ਜਗ੍ਹਾ ਨਾ ਬਾਈ ਗਧੀ ਤੇ ਗਧੇ ਦੀ ਕਬਰ ਨੂੰ ਪੂਜਣ ਲੱਗ ਗਏ ਸੀ ਲੋਕ।
ਅੱਛਾ।
ਯਕੀਨ ਮੰਨੇਗਾ ਤੂੰ?
ਹਾਂ।
ਉਹ ਗੱਲ ਇਉਂ ਸੀਗੀ, ਉਹ ਕਹਿੰਦੇ ਵੀ ਇੱਕ ਜਗ੍ਹਾ ਸੀਗੀ, ਕਬਰ ਸੀਗੀ ਇੱਕ, ਉੱਥੇ ਫਕੀਰ ਬਹਿੰਦਾ ਸੀਗਾ।
ਹੂੰ। ਹੂੰ। ਅੱਛਾ।
ਲੋਕ ਉੱਥੇ ਬੜਾ ਮੱਥਾ ਮੁੱਥਾ ਟੇਕਣ ਜਾਂਦੇ ਸੀ, ਚੜਾਵਾ ਚੜਾਉਂਦੇ ਸੀ ਜਿੰਨੀ ਜਿਹਦੀ ਸ਼ਰਧਾ ਹੁੰਦੀ ਸੀ।
ਹਾਂ।
ਤੇ ਇੱਕ ਬੰਦਾ ਨਾ ਛੋਟਾ ਜਿਹਾ ਕਾਰੋਬਾਰੀ ਸੀਗਾ ਵਿਚਾਰਾ, ਕੱਪੜਿਆਂ ਦਾ ਕਾਰੋਬਾਰ ਕਰਦਾ ਸੀ, ਤੇ ਉਹ ਵੀ ਜਾਣ ਲੱਗ ਗਿਆ ਬਾਈ।
ਹਾਂ।
ਠੀਕ ਹੈ, ਉਹ ਵੀ ਜਿੰਨੀ ਕੁ ਵਿਚਾਰਾ ਕੱਪੜੇ ਉਹ ਢੋਂਦਾ ਸੀਗਾ, ਜਿਵੇਂ ਆਪਣੇ ਆ ਰਾਸ਼ੇ ਨਹੀਂ ਆਉਂਦੇਗੇ ਮੋਢਿਆਂ ਤੇ ਪਾ ਕੇ ਹਨਾ, ਤੇ ਉਵੇਂ ਹੀ ਲੈ ਜਾਂਦਾ ਸੀ ਆਪਦੀ ਗਠੜੀ ਗੁਠੜੀ ਉੱਥੇ ਹੀ, ਤੇ ਉੱਥੇ ਫਕੀਰ ਨੂੰ ਟੇਕ ਕੇ ਮੱਥਾ ਤੇ ਕਬਰ ਤੇ ਸ਼ਰਧਾ ਅਨੁਸਾਰ ਜਿੰਨਾ ਉਹਦੇ ਕੋਲ ਸੌ ਦੋ ਸੌ ਜਿੰਨਾ ਉਹਦੀ ਕਮਾਈ ਹੁੰਦੀ ਸੀ ਉਹਦੇ ਚੋਂ ਸ਼ਰਧਾ ਅਨੁਸਾਰ ਉੱਥੇ ਚੜਾ ਦਿੰਦਾ ਸੀਗਾ।
ਹਾਂ। ਹਾਂ। ਅੱਛਾ। ਦਾਨ ਦੇ ਦਿੰਦਾ ਸੀ।
ਠੀਕ ਹਾਂ, ਦਾਨ ਦੇ ਦਿੰਦਾ ਸੀ। ਤੇ ਇੱਕ ਦਿਨ ਨਾ ਫਕੀਰ ਨੂੰ ਤਰਸ ਆਇਆ।
ਹੂੰ। ਹੂੰ।
ਉਹ ਕਹਿੰਦਾ ਯਾਰ ਬਾਕੀ ਤਾਂ ਬੰਦੇ ਠੀਕ ਆ, ਵੀ ਇਹ ਬੰਦਾ ਤਾਂ ਯਾਰ ਬਾਹਲਾ ਗਰੀਬ ਆ, ਫਿਰ ਵੀ ਆਪਦੀ ਸ਼ਰਧਾ ਅਨੁਸਾਰ ਨਾਗਾ ਨਹੀਂ ਪੈਣ ਦਿੰਦਾ, ਚੜਾ ਕੇ ਜਾਂਦਾ ਇੱਥੇ ਕੁਛ ਨਾ ਕੁਛ ਮੇਰੇ ਕੋਲੇ।
ਹੂੰ।
ਉਹ ਕਹਿੰਦਾ ਯਾਰ ਇਹਨੂੰ ਕੁਛ ਦਈਏ।
ਹੂੰ। ਹੂੰ।
ਤੇ ਉਹਦੇ ਫਕੀਰ ਕੋਲ ਨਾ ਇੱਕ ਗਧਾ ਸੀਗਾ, ਉਹਨੇ ਇਹਨਾਂ ਨੂੰ ਗਧਾ ਦਿੱਤਾ।
ਅੱਛਾ।
ਉਹ ਕਹਿੰਦਾ ਲੈ ਵੀ ਵਪਾਰੀਆ, ਕਹਿੰਦਾ ਵੀ ਅੱਜ ਤੋਂ ਬਾਅਦ ਨਾ ਆਹ ਗਧਾ ਲੈ ਤੇ ਤੂੰ ਗਧੇ ਤੇ ਕਰ ਕਾਰੋਬਾਰ ਆਪਦਾ।
ਹਾਂ। ਹਾਂ।
ਤੇ ਉਹ ਵਪਾਰੀ ਨੂੰ ਸੌਖਾ ਹੋ ਗਿਆ ਬਈ, ਤੇ ਉਹ ਕੱਪੜੇ ਸਾਰੇ ਲੱਦ ਲਿਆ ਕਰੇ ਗਧੇ ਦੇ, ਨਾਲੇ ਤਾਂ ਕੱਪੜੇ ਲੱਦੇ ਬਹੁਤ ਜਾਇਆ ਕਰਨ, ਨਾਲੇ ਜਦੋਂ ਰਾਹ ਕਿਤੇ ਆਪ ਥੱਕ ਜਾ ਕਰੇ ਰਸਤੇ ਦੇ ਵਿੱਚ ਤੇ ਗਧੇ ਤੇ ਆਪ ਵੀ ਬੈਠ ਜਾ ਕਰੇ।
ਹਾਂ। ਹਾਂ। ਸਹੀ ਆ।
ਉਹਨੂੰ ਤਾਂ ਮੌਜ ਲੱਗ ਗਈ, ਬਿਜ਼ਨਸ ਉਹਦਾ ਵੱਧ ਗਿਆ।
ਸਾਧਨ ਬਣ ਗਿਆ।
ਹਾਂ, ਤੇ ਟਾਈਮ ਪਾ ਕੇ ਨਾ ਵੀ ਇੱਕ ਦਿਨ ਗਧਾ ਜਾਂਦਾ ਏ ਮਰ।
ਅੱਛਾ।
ਤੇ ਉਹ ਜਿਹੜਾ ਵਿਚਾਰਾ ਕੱਪੜਿਆਂ ਦਾ ਵਪਾਰੀ ਹੁੰਦਾ ਉਹਨੂੰ ਤਾਂ ਪੈ ਜਾਂਦਾ ਫਿਕਰ ਵੀ ਯਾਰ ਇਹ ਤਾਂ ਮੇਰਾ ਬਹੁਤ ਵੱਡਾ ਮੈਨੂੰ ਘਾਟਾ ਪੈ ਗਿਆ ਹਨਾ, ਵੀ ਉਹਦੇ ਤੇ ਮੈਂ ਭਾਈ ਕੱਪੜੇ ਢੋ ਢੋ ਲੈਂਦਾ ਸੀਗਾ, ਜਦੋਂ ਥੱਕ ਜਾਂਦਾ ਸੀ ਆਪ ਵੀ ਬਹਿ ਜਾਂਦਾ ਸੀਗਾ।
ਹਾਂ। ਹਾਂ। ਉਹਦੀ ਤਾਂ ਉਹ ਗੱਡ ਕੋਈ ਚਲੀ ਗਈ ਉਹਦੀ ਤਾਂ।
ਹਾਂ, ਗੱਡ ਕੋਈ ਚਲੀ ਗਈ, ਕਾਰੋਬਾਰ ਹੀ ਠੱਪ ਹੋ ਗਿਆ।
ਹਾਂ। ਹਾਂ।
ਤੇ ਉਹਨੇ ਕੀ ਕੀਤਾ ਬਈ, ਚਲੋ ਉਹ ਕਹਿੰਦਾ ਵੀ ਕਾਰੋਬਾਰ ਤਾਂ ਚਲੋ ਠੱਪ ਹੋ ਗਿਆ, ਵੀ ਗਧੇ ਨੇ ਸਾਥ ਬਹੁਤ ਦਿੱਤਾ, ਹੁਣ ਇਹਦਾ ਅੰਤਿਮ ਕਿਰਿਆਕਰਮ ਤਾਂ ਕਰ ਦਈਏ।
ਹਾਂ। ਹਾਂ।
ਉਹ ਨਾ ਇੱਕ ਟਿੱਬੇ ਜਿਹੇ ਦੇ ਲਾਗੇ ਨਾ ਵੇਖ ਕੇ ਸੁੰਨੀ ਜਗ੍ਹਾ, ਉੱਥੇ ਪੱਟ ਕੇ ਟੋਆ ਉਹਨੂੰ ਦੱਬ ਦਿੰਦਾ ਏ, ਤੇ ਉੱਤੇ ਸ਼ਰਧਾ ਅਨੁਸਾਰ ਮਿੱਟੀ ਮੁੱਟੀ ਪਾ ਦਿੰਦਾ, ਜਾਣੀ ਕਿ ਹਾਂ ਨੂਣ ਪਾ ਦਿੰਦਾ ਸਾਰਾ ਕੁਛ।
ਹਾਂ। ਅੱਛਾ। ਨੂਣ ਪਾ ਦਿੰਦਾ। ਹਾਂ।
ਤੇ ਉਹ ਨਾ ਦੁਖੀ ਇੰਨਾ ਹੁੰਦਾ ਮਨ ਚੋਂ, ਦੋ ਦਿਨ ਉੱਥੇ ਹੀ ਬੈਠਾ ਰਹਿੰਦਾ ਏ ਉਹ।
ਅੱਛਾ।
ਠੀਕ ਆ, ਰੋਂਦਾ ਰਹਿੰਦਾ ਵੀ ਯਾਰ ਹਾਂ ਵੀ ਚੀਜ਼ ਚਲੀ ਗਈ ਯਾਰ, ਜਾਨਵਰ ਹੀ ਚਲਾ ਗਿਆ, ਹਾਂ ਵੀ ਕਰੂੰਗਾ ਕੀ ਹੁਣ ਮੈਂ ਮੈਂ ਫੇਰ ਉੱਥੇ ਹੀ ਆ ਗਿਆ ਜਿੱਥੋਂ ਸ਼ੁਰੂ ਕੀਤਾ ਸੀ ਕੰਮ।
ਬਈ ਮੈਂ ਕੀ ਕਰੂੰਗਾ ਹੁਣ, ਵੀ ਮੈਂ ਕੀ ਕਰੂੰਗਾ। ਹੂੰ। ਹੂੰ।
ਤੇ ਉਹ ਨਾ ਬਈ ਜਦੋਂ ਦੋ ਦਿਨ ਬੈਠਾ ਰਹਿੰਦਾ ਤੇ ਇੱਕ ਬੰਦਾ ਆਉਂਦਾ ਏ, ਉਹਨੂੰ ਵੇਖ ਕੇ ਗੱਡੀ ਦੇ ਬੰਦੇ ਆਉਂਦੇ ਆ, ਤੇ ਉਹ ਵੇਖਦੇ ਆ ਵੀ ਯਾਰ ਇਹ ਬੰਦਾ ਦੋ ਦਿਨ ਹੋ ਗਏ ਬੈਠੇ ਨੂੰ, ਜ਼ਰੂਰ ਨਾ ਇੱਥੇ ਕੋਈ ਇਹਦੇ ਵੱਡ ਪੀਰ ਫਕੀਰ ਦੀ ਕਬਰ ਹੋਣੀ ਹੈ ਇਹ, ਜਿਹੜਾ ਇਹ ਬੰਦਾ ਰੋਈ ਜਾਂਦਾ ਤੇ ਇੱਥੇ ਬੈਠਾ ਧਿਆਈ ਜਾਂਦਾ ਏ।
ਹੂੰ। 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 ਅੱਛਾ। ਹਾਂ।
ਤੇ ਉਹ ਆਉਂਦੇ ਆ ਬਾਈ, ਉਹ ਮੱਥਾ ਟੇਕ ਕੇ ਤੇ ਉੱਥੇ ਚੜਾਵਾ ਚੜਾ ਜਾਂਦੇ ਆ।
ਹਾਂ। ਅੱਛਾ।
ਉਹਨਾਂ ਨੂੰ ਵੇਖ ਕੇ ਇੱਕ ਹੋਰ ਆ ਜਾਂਦੇ, ਉਹ ਚੜਾ ਜਾਂਦੇ ਆ।
ਹਾਂ।
ਉਹਨਾਂ ਨੂੰ ਵੇਖ ਕੇ ਦੋ ਹੋਰ ਆ ਜਾਂਦੇ ਆ।
ਹਾਂ।
ਤੇ ਉਹ ਤਾਂ ਬਈ ਚੱਲ ਪੈਂਦਾ, ਦੂਜੂ ਕੰਮ ਚੱਲ ਪੈਂਦਾ ਉਹ ਤਾਂ।
ਅੱਛਾ।
ਲੋਕ ਆਉਣ ਲੱਗ ਜਾਂਦੇ ਆ, ਉਹ ਵਪਾਰੀ ਉੱਥੇ ਬਹਿ ਜਾਂਦਾ ਟਿਕ ਕੇ, ਲੋਕ ਚੜਾਵਾ ਚੜਾ ਦਿੰਦੇ ਤੇ ਵਪਾਰੀ ਸ਼ਾਮ ਨੂੰ ਇਕੱਠਾ ਕਰ ਲੈਂਦਾ ਏ। ਉਹ ਕਹਿੰਦਾ ਯਾਰ ਆਹ ਤਾਂ ਨਜ਼ਾਰਾ ਹੀ ਵੱਜ ਗਿਆ ਹੈ। ਤੇ ਇੱਕ ਦਿਨ ਉਹ ਜਿਹੜਾ ਫਕੀਰ ਨੇ ਜਿਹੜਾ ਜਿਹੜੇ ਨੇ ਉਹਨੂੰ ਗਧਾ ਦਿੱਤਾ ਸੀਗਾ, ਉਹ ਇੱਕ ਦਿਨ ਤੁਰਿਆ ਫਿਰਦਾ ਉਹ ਆ ਜਾਂਦਾ ਏ।
ਅੱਛਾ।
ਤੇ ਉਹ ਆ ਜਾਂਦਾ ਏ ਨਾ, ਉਹ ਫਕੀਰ ਨੂੰ ਉਹਦੇ ਪੈਰ ਫੜ ਲੈਂਦਾ ਵਪਾਰੀ, ਕਹਿੰਦਾ ਯਾਰ ਫਕੀਰਾ, ਕਹਿੰਦਾ ਤੂੰ ਤਾਂ ਬਈ ਮੈਨੂੰ ਨਾ ਮੇਰੀ ਜ਼ਿੰਦਗੀ ਬਦਲਤੀ ਯਾਰ, ਕਹਿੰਦਾ ਕਹਿੰਦਾ ਜਿਹੜਾ ਤੂੰ ਮੈਨੂੰ ਗਧਾ ਦਿੱਤਾ ਨਾ, ਕਹਿੰਦਾ ਜਿਉਂਦੇ ਨੇ ਤਾਂ ਮੇਰੇ ਕਾਰੋਬਾਰ 'ਚ ਸਹਾਇਤਾ ਕੀਤੀ ਇਹਨੇ, ਤੇ ਮਰੇ ਨੇ ਤਾਂ ਕਹਿੰਦਾ ਮੇਰਾ ਕਾਰੋਬਾਰ ਅਸਮਾਨ ਤੇ ਹੀ ਲਿਆਂਦਾ, ਹੁਣ ਤਾਂ ਮੈਨੂੰ ਕੱਪੜੇ ਵੀ ਨਹੀਂ ਵੇਚਣ ਦੀ ਲੋੜ ਪੈਂਦੀ, ਇੱਥੇ ਬੈਠੇ ਨੂੰ ਹੀ ਪੈਸੇ ਬਣਨ ਲੱਗ ਗਏ, ਰਾਜੇ ਹੀ ਬਣਾਤਾ।
ਹਾਂ, ਹਾਂ, ਰਾਜੇ ਹੀ ਬਣਾਤਾ, ਹਾਂ।
ਤੇ ਉਹ ਫਕੀਰ ਉਹਨੂੰ ਕੰਨ 'ਚ ਕਹਿ ਕੇ ਉਹਨੂੰ ਕਹਿੰਦਾ ਟੈਨਸ਼ਨ ਨਾ ਲੈ, ਕਹਿੰਦਾ ਬਸ ਲੁੱਟੀ ਚੱਲ, ਕਹਿੰਦਾ ਇਹ ਦੁਨੀਆ ਮੂਰਖਾਂ ਦੀ ਆ, ਲੁਟਾਈ ਜਾਂਦੀ ਆ, ਕਹਿੰਦਾ ਜਿਹੜੀ ਕਬਰ ਤੇ ਮੈਂ ਬੈਠਾ ਨਾ, ਕਹਿੰਦਾ ਉਹ ਇਹ ਗਧੇ ਦੀ ਮਾਂ ਏ।
ਅੱਛਾ।
ਉਹ ਕਹਿੰਦਾ ਉਹ ਗਧੀ ਦੀ ਕਬਰ ਤੇ ਬੈਠਾ ਸੀਗਾ ਮੈਂ, ਮੈਂ ਵੀ ਤੇਰੇ ਵਾਂਗੂ ਹੀ ਕਿਸੇ ਦਿਨ ਆਏ ਉਹਨੂੰ ਦੱਬਣ ਆਇਆ ਸੀਗਾ।
ਹਾਂ।
ਸੋ ਗੱਲ ਇਹ ਆ ਬਾਈ ਭੇਡ ਚਾਲ ਦੀ ਇੱਥੇ ਹਨਾ। ਤੇ ਆਪਾਂ ਹੁਣ ਦੀਵਾਲੀ ਤੇ ਵੀ ਬਾਈ ਤੂੰ ਵੇਂਹਦਾ ਹੋਏਗਾ ਨਾ, ਕਿੰਨੇ ਲੋਕ ਇੱਥੇ ਮਟੀਆਂ ਮੁਟੀਆਂ ਬਣਾ ਕੇ ਜਾਂ ਕੁਛ ਵੀ ਆ। ਚਲੋ ਜਿਹੜੀਆਂ ਰੱਬੀ ਰੂਹਾਂ ਸੀਗੀਆਂ ਜਾਂ ਜਿਹੜੇ ਸਾਡੇ ਗੁਰੂ ਪੀਰ ਸੀਗੇ ਜਿਨ੍ਹਾਂ ਨੂੰ ਪੂਜਣਾ ਬਣਦਾ ਹੈ ਹਨਾ, ਪੂਜਣ ਦਾ ਵੀ ਕੋਈ ਤਰੀਕਾ ਹੁੰਦਾ ਹਨਾ ਬਾਈ, ਤੇ ਉਹਨਾਂ ਨੂੰ ਤਾਂ ਪੂਜਿਆ ਜਾਵੇ। ਹੁਣ ਜਿਨ੍ਹਾਂ ਨੂੰ ਬਈ ਅਸੀਂ ਜਾਣਦੇ ਨਹੀਂ, ਲੋਕ ਕਈਆਂ ਦੀਆਂ ਮਿੱਟੀਆਂ ਕੱਢੀ ਜਾਂਦੇ ਆ, ਕੋਈ ਚਾਰ ਕਿੱਟਾਂ ਰੱਖ ਕੇ ਉਹਨੂੰ ਚਿੱਟੀ ਕਲੀ ਕਰ ਦਿੰਦੇ ਜਾਂ ਹਰਾ ਰੰਗ ਜਾਂ ਕਰ ਦਿੰਦੇ ਤੇ ਉੱਥੇ ਲੋਕ ਲੱਗ ਪੈਂਦੇ ਆ। ਦੱਸ ਬਈ ਕਿਸੇ ਨੂੰ ਪਤਾ ਹੁੰਦਾ ਏ ਵੀ ਆਹ ਕੌਣ ਆ? ਕਿਸੇ ਨੂੰ ਪਿਛੋਕੜ ਦਾ ਪਤਾ ਹੁੰਦਾ?
ਕਈ ਘਰਾਂ ਦੇ ਵਿੱਚ, ਕੋਠੀਆਂ ਦੇ ਵਿੱਚ ਨਾ ਚਾਰ ਕਿੱਟਾਂ ਬਣਾ ਕੇ ਤੇ ਮਟੀ ਬਣੀ ਹੁੰਦੀ ਆ।
ਹਾਂ ਹਾਂ
ਬਾਈ ਉਹ ਅੱਧ ਮੁੱਲ ਦੀ ਵੀ ਨਹੀਂ ਵਿਕਦੀ ਕੋਠੀ।
ਹਾਂ, ਹਾਂ, ਅਗਲਾ ਕਹਿੰਦਾ ਜਗ੍ਹਾ, ਅਗਲਾ ਕਹਿੰਦਾ ਜਗ੍ਹਾ ਏ, ਹਾਂ ਹਾਂ।
ਅੱਧ ਮੁੱਲ ਦੀ ਵੀ ਨਹੀਂ ਵਿਕਦੀ ਉਹ। ਐਡਾ ਵਹਿਮ ਆ ਲੋਕਾਂ ਨੂੰ, ਇਹ ਜਗ੍ਹਾ ਬਣੀ ਵੀ ਆ, ਸਮਝ ਗਿਆ? ਤੇ ਆਹ ਜਿਹੜੇ ਇਹਨੂੰ ਨਾ ਖੇਚਰੀ ਕਹਿੰਦੇ ਆ, ਜਿਹਨੂੰ ਆਪਾਂ ਜੰਡ ਕਹਿੰਦੇ ਆ, ਰਾਜਸਥਾਨ ਦੇ ਵਿੱਚ ਇਹਨੂੰ ਖੇਚਰੀ ਕਹਿੰਦੇ ਆ।
ਹਾਂ ਹਾਂ
ਠੀਕ ਆ। ਇਹਦੇ ਤੇ ਲੀਰਾਂ ਜਿਹੀਆਂ ਨੀ ਲਪੇਟੀਆਂ ਹੁੰਦੀਆਂ ਲਾਲ ਜੀਆਂ, ਤੇ ਇਹਨੂੰ ਹੀ ਮੱਥਾ ਟੇਕੀ ਜਾਂਦੇ, ਇਹਨੂੰ ਤੇਲ ਦੇ ਦੀਵੇ ਚੜਾਈ ਜਾਂਦੇ, ਲਾਈ ਜਾਂਦੇ ਬਸ।
ਹਾਂ ਹਾਂ, ਹਾਂ ਹਾਂ ਲੈ ਹਾਂ ਹਾਂ।
ਹੈਂ, ਦੱਸ ਉਹਦੇ ਜੰਡ ਨੂੰ। ਹਾਂ
ਤੇ ਬਹੁਤ ਬਈ ਆਈ ਦਰਖਤ ਆ, ਜੰਡ ਆ ਜਾਂ ਹੋਰ ਆ, ਜਿਹੜੇ ਦਰਖਤ ਹੈਗੇ ਆ ਕਿੱਕਰਾਂ ਏ ਜਾਂ ਹੋਰ ਆ ਪੁਰਾਣੇ, ਉਹਨਾਂ ਤੇ ਕਿਸੇ ਨੇ ਪਤਾ ਨਹੀਂ ਕਿਹਨੇ ਕਦੋਂ ਕੱਪੜਾ ਲਾਲ ਲੂਲ ਬੰਨਤਾ ਹੋਣਾ ਤੇ ਉਹ ਵਿਚਾਰੇ ਉਵੇਂ ਹੀ ਪੂਜੀ ਜਾਂਦੇ ਆ, ਨਾ ਕਿਸੇ ਨੂੰ ਪਤਾ ਵੀ ਇੱਥੇ ਕੋਈ ਹੋਇਆ ਵੀ ਸੀ ਜਾਂ ਇੱਥੇ ਕੋਈ ਆਇਆ ਵੀ ਸੀ ਕਿ ਨਹੀਂ ਸੀਗਾ।
ਹਾਂ ਹਾਂ ਹਾਂ। ਹੁਣ ਪਿੱਪਲ ਦੇ ਪਿੱਪਲ ਦੀ ਪੂਜਾ ਕਰਦੇ ਆ।
ਬਸ ਭੇਡ ਚਾਲ ਆ। ਹਾਂ
ਪਿੱਪਲ ਦੀ ਪੂਜਾ ਕਿਉਂ ਕਰਦੇ ਆ, ਕੋਈ ਕਿਸੇ ਨੂੰ ਪਤਾ ਨਹੀਂ ਗਾ।
ਹਾਂ, ਪਤਾ ਨੀਗਾ।
ਪਿੱਪਲ ਚੌਵੀ ਘੰਟੇ ਚੌਵੀ ਹਾਵਰ ਆਕਸੀਜਨ ਦਿੰਦਾ।
ਆਕਸੀਜਨ ਦਿੰਦਾ ਏ।
ਠੀਕ ਹੈ।
ਪਿੱਪਲ ਤੇ ਨਿੰਮ ਦੋ ਇਹੋ ਜਿਹੇ ਦਰਖਤ ਆ ਜਿਹੜੇ ਚੌਵੀ ਘੰਟੇ ਕੰਮ ਕਰਦੇ ਆ।
ਹਾਂ, ਠੀਕ ਹੈ। ਉਹ ਆਪਾਂ ਨੂੰ ਆਕਸੀਜਨ ਦਿੰਦੇ ਆ।
ਹਾਂ ਹਾਂ,
ਤੇ ਆਪਣੇ ਲੋਕਾਂ ਨੇ ਕੀ ਕਰਤਾ, ਉਹਨੂੰ ਮੰਨਣ ਲੱਗ ਗਏ, ਉਹਨੂੰ ਉਹਦੀ ਪੂਜਾ ਕਰਨ, ਉਹਨੂੰ ਰੱਬ ਬਣਾ ਲਿਆ ਉਹਨੂੰ।
ਕਰਨ ਲੱਗ ਗਏ। ਹਾਂ ਹਾਂ, ਸਹੀ ਗੱਲ ਆ ਬਾਈ।
ਠੀਕ ਆ, ਉਹਨੂੰ ਦੇਵੀ ਦੇਵਤੇ ਸਮਝਣ ਲੱਗ ਗਏ। ਠੀਕ ਹੈ।
ਹਾਂ।
ਆਹ ਭੇਡ ਚਾਲ, ਆਪਣੀ ਤਾਂ ਭੇਡ ਚਾਲ ਬਾਹਲੀ ਆ ਯਾਰ।
ਬਾਹਲੀ ਆ ਬਾਈ ਭੇਡ ਚਾਲ।
ਆਪਣੇ ਕਿਤੇ ਵੀ ਚਾਰ ਇੱਟਾਂ ਰੱਖ ਕੇ ਨਾ ਤੇ ਬ- ਉਹਨੂੰ ਰੰਗ ਮਾਰਦੇ, ਚਿੱਟਾ ਜਾਂ ਹਰਾ, ਲਾਲ, ਪੀਲਾ, ਕੋਈ ਵੀ ਮਾਰਦੇ।
ਹਾਂ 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 ਹਾਂ, ਤੇ ਲੱਗ ਪੈਂਦੇ ਲੋਕ ਪੂਜਣ।
ਠੀਕ ਆ, ਤੇ ਚਾਰ ਕੁ ਉੱਥੇ ਠਿੱਕਰ ਜੇ ਸੱਟ ਕੇ ਬਹਿ ਜਾ ਤੇ ਮੱਥੇ ਟੇਕਣ ਦੀ ਢੇਰੀ ਲੱਗ ਜਾਂਦੀ ਆ ਬਾਬਾ।
ਹਾਂ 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 ਹਾਂ
ਹੈਂ, ਤੇ ਆ ਸੈਰ ਘਮਾਉਣ ਵਾਲਿਆਂ ਦਾ ਕਿੰਨਾ ਕੰਮ ਚੱਲਿਆ ਵਾ।
ਹਾਂ, ਸਹੀ ਗੱਲ ਆ।
ਇਹ ਸਾਰਾ ਕੁਝ ਪੰਜਾਬ ਇੰਡੀਆ 'ਚ ਹੀ ਆ।
ਸਾਰਾ ਕੁ- ਹਾਂ, ਇੰਡੀਆ 'ਚ ਹੀ ਹੈ ਇੱਥੇ, ਪੰਜਾਬ 'ਚ ਬਾਹਲਾ ਮਿਲਦਾ ਹੈ ਕਿ ਨਹੀਂ?
ਹਾਂ। ਹਾਂ।
ਇੱਕ ਨਾ ਬਾਈ ਕਹਿੰਦੇ ਇੱਕ ਵਾਰੀ ਨਾ ਕਹਿੰਦੇ ਵਿਗਿਆਨੀਆਂ ਨੇ ਐਕਸਪੈਰੀਮੈਂਟ ਕੀਤਾ ਇੱਕ।
ਅੱਛਾ।
ਉਹਨਾਂ ਨੇ ਨਾ ਇੱਕ ਕਮਰੇ ਦੇ ਵਿੱਚ, ਕਮਰੇ ਦੀ ਛੱਤ ਨਹੀਂ ਸੀਗੀ, ਉਹ ਕਮਰੇ ਦੇ ਵਿੱਚ ਨਾ ਇੱਕ ਪੌੜੀ ਰੱਖ ਕੇ ਆਏ।
ਹਾਂ। ਹਾਂ। ਹਾਂ।
ਮਤਲਬ ਵੀ ਦੂਜੀ ਪੌੜੀ ਨਹੀਂ ਹੁੰਦੀ ਜਿਹੜੀ ਦੋਨੇ ਪਾਸੇ ਆਏ ਹੁੰਦੇ ਆ ਡੰਡੇ ਹਨਾ ਉੱਪਰ, ਦੂਜੀ ਜਿਹੜੀ ਕ- ਘੋੜੀ ਕਹਿ ਦਿੰਦੇ ਆ ਜਿਹਨੂੰ ਆਪਾਂ ਖੜਮੀ।
ਹਾਂ। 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 ਹਾਂ।
ਤੇ ਉਹ ਘੋੜੀ ਦੇ ਉੱਪਰ ਨਾ ਕੇਲੇ ਰੱਖਤੇ ਤੇ ਥੱਲੇ ਛੱਡਤੇ ਚ- ਪੰਜ ਬਾਂਦਰ।
ਅੱਛਾ। ਅੱਛਾ।
ਠੀਕ ਆ।
ਹਾਂ।
ਤੇ ਉਹ ਜਦੋਂ ਕੋਈ ਬਾਂਦਰ, ਉਹ ਮਤਲਬ ਵੀ ਇੱਕ ਬਾਂਦਰ ਨੂੰ ਪਤਾ ਸੀਗਾ ਵੀ ਉਹਦੇ ਉੱਤੇ ਕੇਲੇ ਪਏ ਆ ਘੋੜੀ ਦੇ ਉੱਤੇ, ਚਾਰਾਂ ਨੂੰ ਨਹੀਂ ਸੀ ਪਤਾ।
ਹਾਂ। ਹਾਂ। ਹਾਂ।
ਉਹ ਜਦੋਂ ਬਾਂਦਰ ਉਹ ਬਾਂਦਰ ਚੜਿਆ ਕਰੇ ਨਾ ਉਹਦੇ ਤੇ, ਪੌੜੀ ਤੇ, ਤੇ ਉਹ ਉੱਤੋਂ ਪਾਣੀ ਪਾ ਦਿਆ ਕਰਨ ਵਿਗਿਆਨੀ, ਠੀਕ ਆ, ਉੱਤੋਂ ਪਾਣੀ ਡੋਲ ਦਿਆ ਕਰਨ, ਤੇ ਉਹ ਸਾਰੇ ਬਾਂਦਰ ਦੂਜੇ ਨੂੰ ਜਿਹੜਾ ਚੜਿਆ ਕਰੇ ਉਹਨੂੰ ਫੜ ਕੇ ਲਾਹ ਲਿਆ ਕਰਨ।
ਹਾਂ। ਅੱਛਾ। ਹਾਂ। ਹਾਂ।
ਠੀਕ ਆ।
ਹਾਂ।
ਉਹਨਾਂ ਨੇ ਨਾ ਇੱਕ ਇੱਕ ਕਰਕੇ ਫਿਰ ਦੂਜਾ ਬਾਂਦਰ ਚੜਿਆ ਕਰੇ, ਉਹ ਦੂਜੇ ਖਿੱਚ ਲਿਆ ਕਰਨ ਉੱਤੋਂ ਜਦੋਂ ਪਾਣੀ ਪਾਇਆ ਕਰਨ।
ਹਾਂ।
ਤੇ ਫਿਰ ਉਹਨਾਂ ਨੇ ਨਾ ਕੀ ਕੀਤਾ, ਪਾਣੀ ਪਾਉਣਾ ਕਰਤਾ ਬੰਦ। ਹੁਣ ਜਦੋਂ ਵੀ ਕੋਈ ਤਾਂ ਬਾਂਦਰ ਚੜਦਾ ਸੀਗਾ ਤੇ ਉਹ ਕੀ ਕਰਦੇ ਸੀ, ਦੂਜੇ ਬਾਂਦਰ ਖਿੱਚ ਲੈਂਦੇ ਸੀ।
ਅੱਛਾ। ਹਾਂ। ਹਾਂ।
ਪਤਾ ਕਿਸੇ ਨੂੰ ਹੈ ਨਹੀਂ ਸੀ ਵੀ ਉੱਤੇ ਕੀ ਪਿਆ ਹੈ ਤੇ ਹੋਊਗਾ ਕੀ।
ਹਾਂ।
ਉਹ ਇੱਕ ਪਰੰਪਰਾ ਬਣ ਗਈ ਵੀ ਭਾਈ ਜਦੋਂ ਕੋਈ ਬਾਂਦਰ ਚੜਿਆ ਕਰੂ ਉਹਨੂੰ ਖਿੱਚ ਲਿਆ ਕਰਨਾ।
ਹਾਂ।
ਇੱਕ ਇੱਕ ਕਰਕੇ ਨਾ ਉਹਨੇ ਬਾਂਦਰ ਵੀ ਬਦਲਤੇ, ਪੰਜੇ ਬਾਂਦਰ ਬਦਲੇ ਗਏ।
ਹਾਂ, ਅੱਛਾ।
ਕੇਲੇ ਵੀ ਉਵੇਂ ਪਏ ਰਹੇ, ਪਾਣੀ ਵੀ ਪਾਉਣਾ ਉਹਨਾਂ ਨੇ ਬੰਦ ਕਰਤਾ।
ਹਾਂ। ਹਾਂ।
ਤੇ ਉਹ ਕੀ ਹੋਇਆ ਵੀ ਜਦੋਂ ਕੋਈ ਬਾਂਦਰ ਤਾਂ ਚੜਿਆ ਕਰੇ ਕੇਲਾ ਲੈਣ, ਤੇ ਉਹ ਦੂਜੇ ਬਾਂਦਰ ਖਿੱਚ ਲਿਆ ਕਰਨ।
ਹਾਂ। ਹਾਂ।
ਪਤਾ ਕਿਸੇ ਨੂੰ ਹੈ ਨਾ ਵੀ ਤਾਂ ਕੀ ਪਿਆ ਏ, ਤੇ ਉੱਤੋਂ ਜੇ ਪੌੜੀ ਤੇ ਚੜ੍ਹਦੇ ਆ ਤੇ ਪਾਣੀ ਪੈਂਦਾ ਏ, ਠੀਕ ਆ।
ਹਾਂ।
ਕਿਸੇ ਨੂੰ ਨਹੀਂ ਪਤਾ ਸੀ। ਬਾ ਭੇਡ ਚਾਲ ਇੱਕ ਉਹਨਾਂ ਦੇ ਮਨ ਦੇ ਵਿੱਚ ਬਾਂਦਰਾਂ ਦੇ ਇਹ ਗੱਲ ਬਣ ਗਈ ਵੀ ਜੇ ਕੋਈ ਭਾਈ ਪੌੜੀ ਚੜ੍ਹਦਾ ਤਾਂ ਉਹਨੂੰ ਫੜ ਕੇ ਖਿੱਚਣਾ ਏ, ਜੇ ਕੋਈ ਪੌੜੀ ਚੜ੍ਹਦਾ ਉਹਨੂੰ ਫੜ ਕੇ ਖਿੱਚਣਾ ਏ।
ਹਾਂ। ਖਿੱਚਣਾ। ਹਾਂ।
ਹੈ, ਉਹੀ ਆਪਣੇ ਆ, ਐਵੇਂ ਹੀ ਆਪਣੇ ਬਣ ਜਾਂਦੀ ਆ ਭੇਡ ਚਾਲ।
ਉਹੀ ਆਪਣੇ ਹਾਲ ਆ। ਹਾਂ। ਆਪਣੇ ਯਾਰ ਭੇਡ ਚਾਲ ਆਪਣੇ ਤਾਂ ਬਾਹਲੀ ਆ।
ਠੀਕ ਆ।
ਆ ਲੋਕਾਂ ਨੇ ਹੁਣ ਬਾਹਰ ਆਈਲੈਟਸ ਕਰਕੇ ਮੁੰਡੇ ਭੇਜਣੇ ਸਾਰੇ, ਇੱਕ ਦੇ ਬਾਡਿਓ ਕੀ ਯਾਰ ਦੱਸ ਕੋਈ ਹਟਿਆ?
ਹਾਂ, ਵਾਢਿਓ ਜਿੱਧਰ ਲੋਕ ਲੱਗ ਗਏ। ਹਾਂ ਹਾਂ,
ਸਾਰਿਆਂ ਨੇ ਹੀ ਭੇਜਤੇ, ਘਰ ਘਰ ਦਾ ਮੁੰਡਾ ਭੇਜਤਾ ਬਾਹਰ।
ਭੇਜਤੇ ਆ। ਹਾਂ ਹਾਂ ਹਾਂ, ਸ- ਸਹੀ ਗੱਲ ਆ ਬਾਈ।
ਹੁਣ ਬਾਹਰ ਕੀ ਹਾਲ ਹੋਇਆ ਪਿਆ। ਠੀਕ ਆ। ਹੁਣ ਆ ਮੱਕੀ ਦੇ ਸਰੋਂ ਦਾ ਸਾਗ ਦੀ ਰੋਟੀ ਅਸੀਂ ਸ਼ੁਰੂ ਕੀਤੀ ਆ, ਸਾਰਿਆਂ ਨੇ ਇਹੀ ਕੰਮ ਸ਼ੁਰੂ ਕਰਤਾ।
ਹਾਂ ਹਾਂ, ਬਾਬੇ ਨੇ ਲਾਈ, ਤੁਸੀਂ ਸ਼ੁਰੂ ਕੀਤੀ, ਇਹੀ ਕੰਮ ਕਰਤਾ।
ਚੱਕੀ ਜਾਂਦੇ ਆ ਫੱਟੇ, ਅਸੀਂ ਵੀ ਲਾਉਣਾ, ਅਸੀਂ ਵੀ ਲਾਉਣਾ, ਅਸੀਂ ਵੀ ਲਾਉਣਾ।
ਹਾਂ ਹਾਂ,
ਜਦੋਂ ਜਮਾਂ ਐਨ ਫੇਲ ਨਹੀਂ ਹੋ ਜਾਂਦਾ ਕੰਮ ਦਾ, ਧੂੰਆਂ ਨਹੀਂ ਨਿਕਲਦਾ ਨਾ, ਉਹਨਾਂ ਚਿਰ ਨਹੀਂ ਹਟਦੇ।
ਉਹਨਾਂ ਉਹਨਾਂ ਟਾਈਮ ਛੱਡਣਾ ਨਹੀਂਗਾ ਬਾਈ, ਕਿ ਨਹੀਂ?
ਹਾਂ।
ਆਈ ਆ। ਸੋ
ਆ ਲੋਕੀ ਹੁਣ ਝੋਨੇ ਕਣਕ ਮਗਰ ਪਏ ਵੇ ਆ, ਆ ਸਰੋਂ ਦਾ ਸਾਗ ਆ, ਅਗੇਤੀ ਬੀਜੋ, ਮੂਲੀਆਂ ਬੀਜੋ, ਧਨੀਆ, ਪਾਲਕ, ਮੇਥੇ, ਯਾਰ ਕੀ ਕੁਛ ਨਹੀਂ ਯਾਰ, ਗਾਜਰਾਂ ਵਗੈਰਾ ਕੀਤਾ, ਹਰ ਇੱਕ ਚੀਜ਼ ਬੀਜੋ, ਗੋਭੀ ਆ, ਠੀਕ ਆ, ਅਗੇਤੀ ਬੀਜੋ, ਲੋੜਿਆਂ ਦੇ ਪੈਸੇ ਬੰਦਾ ਵੱਟ ਸਕਦਾ, ਠੀਕ ਆ।
ਹਾਂ ਹਾਂ, ਕਿੰਨੇ ਕੰਮ ਆ। ਹਾਂ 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 ਹਾਂ, ਪੈਸੇ ਵੱਟ ਸਕਦਾ, ਸਹੀ ਗੱਲ ਆ ਬਾਈ।
ਪਰ ਨਹੀਂ, ਇੱਕ ਦੇ ਵਾਢੇ ਬਾਅਦ ਚ ਕਣਕ ਝੋਨਾ, ਕਣਕ ਝੋਨਾ, ਕਣਕ ਝੋਨਾ, ਇਹਦੇ ਮਗਰ ਹੀ ਪਏ ਵੇ ਆ।
ਨਹੀਂ, ਹਾਂ ਹਾਂ ਹਾਂ, ਕਣ ਪਏ ਵੇ ਆ, ਸਹੀ ਗੱਲ ਆ ਬਾਈ।
ਇਹਨੂੰ ਭੇਡ ਚਾਲ ਕਹਿੰਦੇ ਆ, ਸਮਝ ਗਏ?
ਹਾਂ ਹਾਂ,
ਆਪਣੇ ਲੋਕਾਂ 'ਚ ਹੀ ਆ ਜ਼ਿਆਦੇ ਇਹ, ਠੀਕ ਹੈ।
ਹੂੰ ਹੂੰ। ਸੋ ਬਾਈ ਬਾ ਸਾਰਿਆਂ ਨੂੰ ਬੇਨਤੀ ਆ ਭਰਾਵੋ, ਜੇ ਇਹੋ ਜਿਹੀ ਭੇਡ ਚਾਲ ਦੇ ਵਿੱਚ ਕਿਤੇ ਤੁਸੀਂ ਵੀ ਨਾ ਫਸੇ ਹੋਏ ਹੋ ਤੇ ਆਪਦਾ ਖਿਆਲ ਰੱਖਿਓ ਤੇ ਲੋਕਾਂ ਨੂੰ ਵੀ ਅਵੇਅਰ ਕਰਿਓ ਯਾਰ, ਇਦਾਂ ਦੀਆਂ ਭੇਡ ਚਾਲਾਂ ਜਿਹੜੀਆਂ ਬਣੀਆਂ ਹੋਈਆਂ ਨਾ, ਕਿਸੇ ਚੀਜ਼ ਨੂੰ ਆਪਾਂ ਪੂਜਦੇ ਹਾਂ ਜਾਂ ਕਿਸੇ ਨੂੰ ਮੰਨਦੇ ਹਾਂ, ਉਹਦੇ ਪਿਛਲੇ ਕਾਰਨ ਲੱਭੋ ਵੀ ਕੀ ਸੀਗਾ ਉਹਦਾ ਪਿਛੋਕੜ, ਕਿਉਂ ਇਹ ਚੀਜ਼ ਦੇ ਪਿੱਛੇ ਬੰਦਾ ਇਹਨੂੰ ਮੰਨਣ ਲੱਗਿਆ, ਕੀ ਗੱਲ ਸੀਗੀ, ਹਨਾ।
ਚਲੋ, ਹੂੰ ਇਤਿਹਾਸ ਜਾਣੋ ਪਹਿਲਾਂ।
ਹਾਂ, ਇਤਿਹਾਸ ਜਾਣੋ, ਐਵੇਂ ਕਿਸੇ ਦਾ ਮਗਰ ਨਾ ਲੱਗੋ।
ਹੂੰ
ਸੋ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਮਾਫੀ ਚਾਹੁੰਦੇ ਆ ਜੀ।
ਹੂੰ ਆ ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।